ਜੇ ਮੇਰਾ ਪ੍ਰੈਸ਼ਰ ਨਹੀਂ ਹੋ ਰਹਾ ਤਾਂ ਡਾਕਟਰਾਂ ਨੇ ਅੱਛੀ ਤਰ੍ਹਾਂ ਕੀਤਾ। ਬਹੁਤ ਕੋਪਰੇਟ ਕੀਤਾ ਹੈ। ਹਾਇਰ ਛੋਟੀ ਕਰਕੇ ਨਹੀਂ ਹੋ ਰਹਾ ਤਾਂ ਤੁਸੀਂ। 4-5 ਡਾਕਟਰ ਜੀ ਸਾਰੇ ਸਮਾਨ ਪ੍ਰੋਵਾਈਡ ਕੀਤਾ ਗਿਆ ਸਾਨੂੰ। ਸਾਡੇ ਐਕਸਪਰਟ ਐਨਸਲਟ ਸਟੀਮ ਅਤੇ ਅਫਰ ਅਰਵਿੰਦ ਡਾਕਟਰ ਉਹ ਆਪਣਾ ਵੀ ਹੈਲਪ ਨਰਸ। ਅਸੀਂ ਟਰਾਈ ਕੀਤਾ ਕਿ ਅਸੀਂ ਸਾਰਾ ਕੇਸ ਇੱਥੇ ਹੀ ਕੀਤਾ ਜਾਏ। ਤੇ ਸਾਡੇ ਕੋਈ 4 ਦਿਨ ਹੋ ਗਏ ਸੀ ਅਸੀਂ ਸਾਡਾ ਆਕਸੀਜਨ ਪਲਾਂਟ ਵੀ ਵਰਕਿੰਗ ਨਹੀਂ ਸੀ। ਅਸੀਂ ਜਿਵੇਂ ਸਾਰੇ DMC, SCSR اور SMO ਸਰਜੀਕਲ ਦੀ ਮਦਦ ਨਾਲ ਆਕਸੀਜਨ ਪਲਾਂਟ ਚਾਲੂ ਹੋਇਆ ਸਾਾਨੂੰ ਕੰਟੀਨਿਊਸ ਆਕਸੀਜਨ ਸਪਲਾਈ ਮਿਲ ਰਹੀ ਹੈ ਜਿਹਦੇ ਕਰਕੇ ਇਹ ਕੇਸ ਅਸੀਂ ਇੱਥੇ ਕਰ ਪਾਏ ਇਹਦੇ ਨਾਲ ਨਾਲ ਉਹ ਸਰਜੀਕਲੀ ਵੀ ਸਾਡੇ ਲਈ ਬਹੁਤ ਚੈਲਿੰਜਿੰਗ ਸੀਗਾ ਕਿਉਂਕਿ ਮਰੀਜ਼ ਦਾ ਪਹਿਲਾਂ ਲੋ ਆਪਰੇਟ ਹੋਇਆ ਸੀ ਉਸ ਤੋਂ ਬਾਅਦ ਉਹਨਾਂ ਦੀ ਆਂਤੜੀਆਂ ਤੇ ਜਿਹੜਾ ਪਿਸ਼ਾਬ ਵੀ ਫੈਲੀ ਹੈ ਇਹ ਸਾਰੀ ਆਪਸ ਵਿੱਚ ਫਿੱਟੀ ਪਈ ਸੀ ਵਿੱਚ ਤੁਕਸ ਲिटल ਲੌਂਗਰ ਹੀ ਸਾਨੂੰ ਟਾਈਮ ਲੱਗਿਆ ਆਪਰੇਟ ਵੇਲੇ ਵੀ ਬਰ ਵਿਦ ਦੀ ਹੈਲਪ ਆਫ ਡੀਐਨਐਸ ਸੈਟਿਸ ਐਂਡ ਸਰਜਨ ਆਲਸੋ ਵੀ ਹੈ ਡਾਕਟਰ ਵਿਸ਼ਾਲ ਗੁਦਾਸ ਅਸੀਂ ਸਾਰਿਆਂ ਨੇ ਮਿਲ ਕੇ ਇੱਥੇ ਇਹ ਆਪਰੇਟ ਕੀਤਾ ਸਾਨੂੰ ਲਾਈਵ ਹੈਲਦੀ ਮੇਲ ਬੇਬੀ ਹੋਇਆ ਹੈ ਮਰੀਜ਼ ਤੇ ਬੱਚਾ ਦੋਨੋਂ ਇਸ ਟਾਈਮ ਤੇ ਬਿਲਕੁਲ ਹੈਲਦੀ ਨੇ ਸਾਰਿਆਂ ਲਈ ਇਹ ਹੈ ਕਿ ਅਸੀਂ ਹੁਣ ਟਰਾਈ ਕਰ ਰਹੇ ਆ ਕਿ ਸਾਡੇ ਸਿਵਲ ਹਸਪੀਟਲ ਤੇ ਸਾਰੀ ਸੁਵਿਧਾਵਾਂ ਆਣ ਅਸੀਂ ਜਿੰਨਾ ਹਾਈ ਰਿਸਕ ਤੋਂ ਹਾਈ ਰਿਸਕ ਕੇਸ ਇੱਥੇ ਕਰੀਏ ਜਿੰਨਾ ਤੱਕ ਸਾਡਾ ਹੁੰਦਾ ਸੀ ਟਰਾਈ ਕਰਦੇ ਹਾਂ ਕਿ ਕੇਸ ਜਿੱਤੇ ਹੀ ਹੋ ਪੇਸ਼ੈਂਟ ਰਿੰਪੀ ਜੋ ਕਿ ਪ੍ਰੈਗਨਸੀ ਹੋ ਸਾਡੇ ਕੋਲ ਸੇਜ਼ੀਅਨ ਸੈਕਸ਼ਨ ਲਈ ਮੈਨੂੰ ਐਂਟੀਬੀਓਟਿਕ ਲਈ ਪੀਜਾ ਡਾਕਟਰ ਸਮੀਤਾ ਵੱਲੋਂ ਕੇਸ਼ਮੇਰ ਕੋਲ ਆਇਆ ਅਸੀਂ ਦੇਖਿਆ ਕਿ ਪੇਸ਼ੈਂਟ ਦਾ ਕੱਦ ਬਹੁਤ ਜ਼ਿਆਦਾ ਛੋਟਾ ਸੀ ਤੇ ਆਪਾਂ ਇਹਨੂੰ ਜਿਹੜੀ ਕਿ ਦੁਸ਼ੀ ਹੁੰਦੀ ਹੈ ਰੀੜ ਦੀ ਹੱਡੀ ਸਟੀਕਾ ਲਾ ਕੇ ਲੱਦੀ ਆਪਾਂ ਇਹਨੂੰ ਨਹੀਂ ਦੇ ਸਕਦੇ ਕਿਉਂਕਿ ਕੱਦ ਛੋਟਾ ਹੋਣ ਕਰਕੇ ਜੇ ਆਪਾਂ ਦੇਂਦੇ ਤੇ ਉਹ ਸਾਹ ਰੁਕ ਸਕਦੇ ਸੀ ਮਰੀਜ਼ ਦਾ ਦਿਲ ਰੁਕ ਤੁੱਕਦਾ ਸੀ ਜੇ ਉਹਨੂੰ ਵੈਂਟੀਲੇਟਰ ਦੀ ਲੋੜ ਪੈ ਸਕਦੀ ਸੀ ਅਸੀਂ ਪਹਿਲਾਂ ਪੇਸ਼ੈਂਟ ਨੂੰ ਸਮਝਾਇਆ ਕਿ ਤੁਸੀਂ ਅੰਮ੍ਰਿਤਸਰ ਚਲੇ ਜਾਓ ਉੱਥੇ ਤੁਹਾਡੇ ਲਈ ਬੈਟਰ ਆਪਸ਼ਨਸ ਹਨ ਲੇਕਿ ਨੇ ਜਾਣਾ ਚਾਹੁੰਦਾ ਸੀ ਉਹ ਬਹੁਤ ਗ੍ਰੀਵ ਸੀ ਉਹ ਰਸਾਣਾ ਸੀ ਗੁਜਾਰਾਪੁਰ ਸਿਵਲ ਹਸਪਤਾਲ ਸੀ ਮੇਰਾ ਕੇਸ ਕਿੱਥਾ ਜਾਏ ਐ ਸਾਰੀ ਪੇਸ਼ੈਂਟ ਦੀਆਂ ਰਿਕੁਆਇਰਮੈਂਟਸ ਦੇਖਦੇ ਹੋਏ ਮੈਂ ਤੇ ਮੇਰੇ ਕਲੀਗ ਐਨੈਸਥੀਟਿਸ ਡਾਕਟਰ ਅਰਵਿੰਦ ਤੇ ਗਾਇਨਕੋਲੋਜਿਸ ਡਾਕਟਰ ਸਮਿਤਾ ਅਸੀਂ ਪਲਾਨ ਕੀਤਾ ਕਿ ਪੇਸ਼ੈਂਟ ਨੂੰ ਇੱਥੇ ਕਿੱਦਾਂ ਕੀਤਾ ਜਾ ਸਕਦਾ ਸਾਡੇ ਸਾਰੇ ਹਾਇਰ ਅਫੀਸ਼ਰ ਸਾਡੇ ਸੀਐਸਰ ਡਾਕਟਰ ਭਰਤ ਗੂਸ਼ਨ ਡੀਐਮਸੀ ਸਰ ਡਾਕਟਰ ਰੋਮੀ ਰਾਜਾ ਤੇ ਸਾਡੇ ਐਸਐਮਓ ਸਰ ਡਾਕਟਰ ਅਰਵਿੰਦ ਮਹਾਜਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਸਾਨੂੰ ਆਕਸੀਜਨ ਦੀ ਸਪਲਾਈ ਮੁਹੱਈਆ ਕਰਵਾਈ 24 ਆਵਰ ਸਾਨੂੰ ਔਰ ਜੋ ਸਾਧੋ ਸਮਾਨ ਚਾਹੀਦਾ ਸੀ ਇਸ ਕੇਸ ਕਰਨ ਦੀ ਉਹਨੇ ਕਿਹਾ ਤੁਸੀਂ ਦੱਸੋ ਅਸੀਂ ਪ੍ਰੋਵਾਈਡ ਕਰਾਵਾਂਗੇ ਪੇਸ਼ੈਂਟ ਨੂੰ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ ਔਰ ਸਭ ਦੀ ਸਹਾਇਤਾ ਦੇ ਨਾਲ ਕੇਸ ਨੂੰ ਅਪਰੇਟ ਕੀਤਾ ਪੂਰੀ ਬਿਹੋਸ਼ੀ ਦਿੱਤੀ ਥਰੀ ਦੀ ਹੱਡੀ ਵਿੱਚ ਟੀਕਾ ਨਹੀਂ ਲਗਾਇਆ ਤੇ ਸਾਰਿਆਂ ਦੇ ਇੱਕ ਟੀਮ ਵਰਕ ਨਾਲ ਸਾਡੇ ਸਾਰੇ ਓਟੀ ਦੇ ਜਿੰਨੇ ਵੀ ਨਾਲ ਸਾਡੇ ਸਾਡੇ ਨਰਸਿੰਗ ਸਿਸਟਰ ਨੇ ਬਾਕੀ ਸਟਾਫ ਨੇ ਔਰ ਸਭ ਨੇ ਸਹਿਯੋਗ ਨਾਲ ਅਸੀਂ ਇਹ ਕੇਸ ਕੀਤਾ ਤੇ ਹੁਣ ਉਹਦਾ ਇੱਕ ਮੇਲ ਬੇਬੀ ਹੋਇਆ ਹੈ ਔਰ ਪੇਸ਼ੈਂਟ ਨੂੰ ਅਸੀਂ ਮੋਨਿਟਰਿੰਗ ਦੇ ਲਈ 24 ਆਵਰਸ ਆਕਸੀਜਨ ਦੇ ਵਿੱਚ ਲਈ ਆਈਸੀਯੂ ਵਿੱਚ ਰੱਖਿਆ ਹੁਣ ਪੇਸ਼ੈਂਟ ਇਜ਼ ਡੂਇੰਗ ਕੰਪਲੀਟਲੀ ਫਾਈਨ ਬੇਬੀ ਵੀ ਠੀਕ ਹੈ ਔਰ ਉਹ ਪੇਸ਼ੈਂਟ ਵੀ ਠੀਕ ਹੈ ਕੱਲ ਅਸੀਂ ਉਹਨੂੰ ਪਲਾਨ ਕਰ ਰਹੇ ਹਾਂ ਹਾਰਵਰਿਚ ਇਫਟ ਕਰਾਂਗੇ